Nakodar news report ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਪਿੰਡ ਦਾ ਨਾਮ ਗੱਗ ਕਲਾਂ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਬੜੀ ਮੰਦਭਾਗੀ ਘਟਨਾ ਇੱਥੇ ਵਾਪਰੀ ਕਿ ਸਕੂਲ ਦੇ ਵਿੱਚ ਗੋਲੀ ਚੱਲ ਗਈ ਹੈ। ਤਕਰੀਬਨ 2 ਤੋਂ ਲੈ ਕੇ 3 ਵਿਅਕਤੀ ਜੋ ਲੜਕੇ ਹੈ, ਉਹ ਜ਼ਖਮੀ ਹੋ ਚੁੱਕੇ ਹੈ। ਪੂਰਾ ਮਾਮਲਾ ਕੀ ਹੈ, ਉਹ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਕੂਲ ਦੇ ਵਿੱਚ ਇੱਕ ਬੱਚੇ ਦਾ ਨਾਮ ਕੱਟਿਆ ਗਿਆ ਸੀ, ਜਿਸ ਦੇ ਕਾਰਨ ਕਾਫੀ ਲੋਕਾਂ 'ਚ ਰੋਸ ਸੀ ਔਰ ਜੋ ਟੀਚਰ ਸੀ ਉਸ ਨੂੰ ਇੱਥੇ ਰੱਖਣ ਦੇ ਹੱਕ ਵਿੱਚ ਸੀ। ਔਰ ਗੱਲਬਾਤ ਕਰ ਰਹੇ ਸਾਬਕਾ ਸਰਪੰਚ ਸਾਡੇ ਨਾਲ ਨੇ, ਪੂਰਾ ਮਾਮਲਾ ਕੀ ਹੈ ਜਾਣਦੇ ਹਾਂ। ਸਾਬਕਾ ਸਰਪੰਚ ਸਾਡੇ ਨਾਲ ਨੇ ਪਿੰਡ ਗੱਗ ਕਲਾਂ ਦੇ, ਜਾਣਦੇ ਆ ਪੂਰਾ ਮਾਮਲਾ ਕੀ ਸੀ। ਹਾਂਜੀ ਵੀ, ਪੂਰਾ ਮਾਮਲਾ ਕੀ ਮਸਲਾ ਸੀਗਾ?
ਇਹ 2-3 ਦਿਨਾਂ ਤੋਂ ਇਹ ਪ੍ਰੋਬਲਮ ਚੱਲ ਰਹੀ ਸੀ ਕਿ ਟੀਚਰਾਂ ਦੀ ਬਦਲੀ ਸੰਬੰਧੀ ਜਸਵੀਰ ਸਿੰਘ ਦੀ, ਬਈ ਇਹ ਜਿਹੜਾ ਪਹਿਲਾਂ ਸੀਗਾ, ਪਹਿਲਾਂ ਰੌਲਾ ਸੀਗਾ ਬਈ ਇੱਕ ਜਸਵੀਰ ਸਿੰਘ ਨੇ ਮੁੰਡਾ ਸੀਗਾ ਜਿਹਦੀ ਜੇਬ ਚੋਂ ਚਿੱਟਾ ਨਿਕਲਿਆ ਸੀਗਾ, ਉਹਦੇ ਤੇ ਪਹਿਲਾਂ ਪਰਚਾ ਤਕਰੀਬਨ 3 ਮਹੀਨੇ ਪਹਿਲਾਂ ਉਹਦੇ ਤੇ ਪਰਚਾ ਦਰਜ ਹੋਇਆ ਸੀਗਾ।
ਉਹਦੇ ਤੇ ਪਰਚਾ ਵੀ ਹੋਇਆ।
ਜਦੋਂ ਉਹਨੂੰ ਮਾਸਟਰ ਨੇ ਉਸ ਤੋਂ ਪੁੱਛਿਆ ਵੀ ਤੂੰ ਇਸ ਤੋਂ ਇਹ ਕਾਸ ਤੋਂ ਲੈ ਕੇ ਆਇਆ ਚਿੱਟਾ, ਇੱਥੇ ਕੀ ਕੰਮ ਆਇਆ, ਇੱਥੇ ਤੂੰ ਪੜ੍ਹਨ ਆਉਣਾ ਕਿ ਵੀ ਇਹੀ ਕੰਮ ਕਰਨਾ?
ਹਾਂਜੀ,
ਉਸ ਨੇ ਉਹਨੂੰ 2-3 ਥੱਪੜ ਮਾਰੇ ਅਤੇ ਉਸ ਦੀ ਕੁੱਟਮਾਰ ਕੀਤੀ ਵੀ ਅੱਗੇ ਤੋਂ ਵਾਸਤੇ ਇਹ ਕੰਮ ਨਹੀਂ ਕਰਨਾ।
ਕੁੱਟਮਾਰ ਕੀਤੀ ਉਹਦੀ।
ਤੇ ਉਹ ਉਹਨਾਂ ਦੇ ਪੈਰਸ ਨੇ ਇਸ ਗੱਲ ਦਾ ਗੁੱਸਾ ਮੰਨਿਆ ਅਤੇ ਮਾਸਟਰ ਜਸਵੀਰ ਸਿੰਘ ਦੇ ਖਿਲਾਫ ਹੈ ਕਾਰਵਾਈ ਕੀਤੀ ਅਤੇ ਆਪਦੇ ਪੰਚਾਇਤਾਂ ਜੋ ਵੀ ਆਪਦੇ ਜਾਣ ਪਛਾਣ ਵਾਲੇ ਬੰਦੇ ਇਕੱਠੇ ਕਰਕੇ ਮਾਸਟਰ ਜਸਵੀਰ ਤੇ ਦਬਾਅ ਬਣਾਇਆ ਅਤੇ ਉਸ ਨੂੰ ਜਾਨੋਂ ਮਾਰਨ ਦੀਆਂ ਵੀ ਧਮਕੀਆਂ ਦਿੱਤੀਆਂ।
ਪੰਚਾਇਤਾਂ ਸਰਪੰਚਾਂ ਨੂੰ, ਚਾਰਾਂ ਪਿੰਡਾਂ ਦੇ ਪੰਚਾਇਤਾਂ
ਗੋਲੀ ਚੱਲਣ ਤੋਂ ਪਹਿਲਾਂ ਕੁਝ ਸਮੇਂ ਪਹਿਲਾਂ ਹੀ ਜਸਵੀਰ ਦੇ ਗਲ ਵੀ ਪੈਣ ਆਏ,
ਅੰਦਰ, ਉਹ ਅੰਦਰ ਕੁੜੀਆਂ ਦੇ
ਗਲ ਪੈਣ ਨੂੰ ਆਏ, ਪਰ ਉਹ ਅੰਦਰ ਆਪਣੀ ਜਾਨ ਬਚਾ ਕੇ ਲੁੱਕ ਗਿਆ।
ਕਲਾਸ 'ਚ
ਨਹੀਂ ਜੋ ਗੋਲੀ ਚੱਲੀ, ਗੋਲੀ ਚੱਲਣ ਦਾ ਕੀ ਪਤਾ ਲੱਗਿਆ ਕਿਹਨਾਂ ਨੇ ਚਲਾਈ ਸੀ ਗੋਲੀ ਜੀ, ਕੀ ਕਾਰਨ ਸੀ ਗੋਲੀ ਚੱਲਣ ਦਾ?
ਗੋਲੀ ਚੱਲਣ ਦਾ ਸੀ ਤਾਂ ਉਸ ਟਾਈਮ ਅੰਦਰ ਸੀਗੇ ਤੇ ਬਾਹਰ ਜਦੋਂ ਰਾਉਂਡ ਫਾਇਰ ਹੋਏ ਆ 3 ਤੋਂ 4, ਇੱਕ ਬੰਦੇ ਦੇ ਢਿੱਡ ਵਿੱਚ ਗੋਲੀ ਵੱਜੀ, ਇੱਕ ਸਿਰ 'ਚ ਵੱਜੀ ਆ,
ਹਾਂਜੀ,
ਇੱਕ ਦੇ ਗੱਟੇ ਤੇ।
ਤੇ ਇਹ ਵੈਸੇ ਵੀ ਰਾਉਂਡ ਫਾਇਰ ਉਹਨਾਂ ਕਰਕੇ ਭੱਜ ਗਿਆ।
ਪਤਾ ਨਹੀਂ ਬੰਦੇ ਕਿਹੜੇ
ਤੇ
ਜਦੋਂ ਜੀ ਇਹ ਗੋਲੀ ਚੱਲ ਚੁੱਕੀ ਸੀ, ਜੋ ਫੈਸਲਾ ਸੀ ਅੰਦਰ ਹੋ ਚੁੱਕਿਆ ਸੀਗਾ ਟੀਚਰ ਨੂੰ ਰੱਖਣ ਦੇ ਬਾਰੇ?
ਫੈਸਲਾ ਅਜੇ ਕੋਈ ਵੀ ਗੱਲ ਕਲੀਅਰ ਨਹੀਂ ਹੋਈ ਸੀ ਕਿ ਨਾ ਹੀ ਸਟਾਫ ਮੰਨ ਰਿਹਾ ਸੀਗਾ ਜਸਵੀਰ ਸਿੰਘ ਨੂੰ ਰੱਖਣ ਤੇ, ਤੇ ਨਾ ਹੀ ਜਸਵੀਰ ਸਿੰਘ ਕਹਿ ਰਿਹਾ ਸੀ ਕਿ ਮੈਂ ਜਾਣ ਬਾਰੇ ਵੀ। ਉਹ ਕਹਿੰਦਾ ਮੇਰੀ ਕੋਈ ਗਲਤੀ ਸ਼ੋਅ ਕਰੋ ਵੀ ਦੱਸੋ ਵੀ।
ਬੱਚੇ ਉਹਦੇ ਹੱਕ 'ਚ ਨਾਅਰੇਬਾਜ਼ੀ ਵੀ ਕੀਤੀ ਉਹਨੇ,
ਸਾਰੇ ਬੱਚੇ, ਸਾਰਾ ਸਟਾਫ ਹੈ, ਉਹ ਸਟਾਫ ਨੂੰ ਛੱਡ ਕੇ ਜਿੰਨੇ ਵੀ ਬੱਚੇ 500 ਦੇ ਤਕਰੀਬਨ ਬੱਚਾ ਹੈਗਾ, 300-400 ਬੱਚਾ ਉਹਨਾਂ ਦੇ ਹੱਕ ਦੇ ਵਿੱਚ ਖੜਾ ਹੋਇਆ ਕਿ ਅਸੀਂ ਇਸ ਮਾਸਟਰ ਦੀ ਬਦਲੀ ਨਹੀਂ ਹੋਣ ਦੇਣੀ, ਤੇ ਸਟਾਫ ਚਾਹੁੰਦਾ ਸੀ ਕਿ ਇਸ ਮਾਸਟਰ ਦੀ ਬਦਲੀ ਕਰ ਦਿੱਤੀ ਜਾਵੇ, ਇਹ ਤੋਂ ਭੇਜ ਦਿੱਤਾ ਜਾਵੇ।
ਧਰਨਾ ਵੀ ਲਾਇਆ, ਬੈਠੇ। ਉਹ ਇਸ ਹੀ ਨੇ ਰਿਕਾਰਡਿੰਗ ਵੀ ਸਾਰੀ ਕੀਤੀ ਆ, ਮੂਵੀ ਬਣਾਈ ਹੋਈ ਹੈ ਇਸ ਨੇ।
ਇਸ ਰੰਜਿਸ਼ ਇਹਦੀ ਰੰਜਿਸ਼ ਕਰਕੇ ਉਹ ਜਿਹੜੇ ਦੂਸਰੀ ਪਾਰਟੀ ਨੇ ਪਤਾ ਨਹੀਂ ਕਿੱਥੋਂ ਬੰਦੇ ਬੁਲਾਏ ਅਤੇ ਉਹਨਾਂ ਨੇ ਫਾਇਰਿੰਗ ਕੀਤੀ।
ਦੂਜੀ ਪਾਰਟੀ
ਫਾਇਰਿੰਗ ਸਮੇਂ ਸਾਡੀ ਜ਼ਿਆਦਾਤਰ ਪੰਚਾਇਤ ਦੇ ਬੰਦੇ ਨੁਮਾਇੰਦੇ ਸਾਰੇ ਅੰਦਰ ਸੀਗੇ ਤੇ ਮਾਸਟਰ ਦੇ ਗਲ ਪੈਣ ਵਾਸਤੇ ਕੁਝ ਬੰਦੇ ਬੱਚੇ ਵੀ ਗਲ ਪਏ ਤੇ ਕੁਝ ਆਮ ਜਿਹੜੇ ਮੰਗਾਏ ਹੋਏ ਬੰਦੇ ਉਹ ਵੀ ਉਹਦੇ ਮਾਸਟਰ ਦੇ ਗਲ ਪਏ।
ਅੰਦਰ ਗਏ ਨੇ ਤੇ ਬੰਦੇ ਜਿਹੜੇ ਬਾਹਰੋਂ ਆਏ।
ਜਸਵੀਰ ਸਿੰਘ ਮਾਸਟਰ ਨੇ ਅੰਦਰੋਂ ਜੰਦਾ ਲਾ ਕੁੰਡਾ ਲਾ ਲਿਆ ਤੇ ਬਾਹਰ ਜੋ ਬੱਚੇ ਸੀਗੇ ਉਹ ਅੱਗੋਂ ਹੋ ਗਏ ਕਿ ਅਸੀਂ ਜਸਵੀਰ ਸਿੰਘ ਨੂੰ ਨਹੀਂ ਕੁੱਟਣ ਦੇਣਾ। ਉਹਨੂੰ ਕੁੱਟਣ ਮਾਰਨ ਕਰਕੇ ਹੀ ਇਹ ਸਭ ਕੁਝ ਪਲਾਨ ਕੀਤਾ ਗਿਆ ਸੀਗਾ ਬਈ ਇਹਦੀ ਜੇ ਬੱਚੇ ਦੇ ਹੱਕ 'ਚ ਆ ਬਈ ਆਮ ਆਮ ਜਿੱਦਾਂ ਆਪਾਂ ਕਹਿ ਸਕਦੇ ਦੋ ਤਿੰਨ ਪਿੰਡਾਂ ਦੇ ਬੰਦੇ ਵੀ ਉਹਨਾਂ ਦਾ ਸਾਥ ਦੇ ਰਹੇ ਸੀਗੇ।
ਹਾਂਜੀ, ਜੇ ਪੂਰਾ ਘਟਨਾਕ੍ਰਮ ਤੋਂ ਬਾਅਦ ਜੇ ਪੁਲਿਸ ਕਿੰਨੇ ਟਾਈਮ ਬਾਅਦ ਇੱਥੇ ਪਹੁੰਚ ਚੁੱਕੀ ਹੈ?
ਪੁਲਿਸ ਮੌਕੇ ਤੇ ਹੀ ਸੀਗੀ, ਸਵੇਰ ਦੀ ਮੌਕੇ ਤੇ ਪੁਲਿਸ ਸੀਗੀ, ਉਹ ਸਥਿਤੀ ਨੂੰ ਕੰਟਰੋਲ ਕਰ ਰਹੇ ਸੀਗੇ।
ਮੌਕੇ ਤੇ ਪਹੁੰਚੇ।
ਦੋ ਮੁਲਾਜ਼ਮ ਸੀਗੇ, ਉਹ ਸਾਰਿਆਂ ਦੀ ਬਹੁਤ ਵਧੀਆ ਤਰੀਕੇ ਨਾਲ ਕੰਟਰੋਲ ਕਰ ਰਹੇ ਸੀਗੇ, ਸਾਰਿਆਂ ਨੂੰ ਸਮਝਾ ਰਹੇ ਸੀਗੇ, ਕਿਸੇ ਲੜਾਈ ਝਗੜੇ ਤੋਂ ਬਚਾ ਕੇ।
ਵਧੀਆ ਕੰਟਰੋਲ ਕੀਤਾ ਨਾ।
ਜਸਵੀਰ ਸਿੰਘ ਨੂੰ ਵੀ ਉਹਨਾਂ ਸਮਝਾਇਆ ਵੀ ਤੁਸੀਂ ਵੀ ਬੈਠੋ ਤੇ ਸਟਾਫ ਨੂੰ ਵੀ ਬਿਠਾ ਕੇ ਬਈ ਤੁਹਾਡਾ ਕੋਈ ਨਾ ਕੋਈ ਮਸਲੇ ਦਾ ਹੱਲ ਕਰਵਾਵਾਂਗੇ, ਬਈ ਕੋਈ ਨਹੀਂ, ਤੁਸੀਂ ਪਰੇਸ਼ਾਨ ਨਾ ਹੋ।
ਜਿਸ ਵਿਅਕਤੀ ਨੇ ਗੋਲੀ ਚਲਾਈ, ਉਹਨਾਂ 'ਚੋਂ ਕੋਈ ਫੜਿਆ ਗਿਆ ਜੀ? ਨਹੀਂ।
ਉਹਨਾਂ ਵਿੱਚੋਂ ਦੋ ਉਹਨਾਂ ਦੇ ਹੀ ਬੰਦੇ, ਜਿਹਦੇ ਬੰਦੇ ਤੇ ਗੋਲੀ ਵੱਜੀ ਸੀਗੀ, ਉਹਨਾਂ ਦੇ ਹੀ ਬੰਦੇ ਦੋ ਕਹਿੰਦੇ ਸੀਗੇ ਉਹਨਾਂ ਦੇ ਫੜੇ ਗਏ ਸੀਗੇ।
ਫੜੇ ਸੀ, ਫਿਰ ਛੱਡ ਦਿੱਤੇ ਸੀ, ਫਿਰ ਉਹਨਾਂ ਨੇ ਛੱਡ ਦਿੱਤਾ ਸੀ
ਵੀ ਉਹਨਾਂ ਦੱਸਿਆ ਵੀ ਇਹ ਤਾਂ ਸਾਡਾ ਰਿਸ਼ਤੇਦਾਰ ਹੈ ਜਿਹਨੂੰ ਗੋਲੀ ਵੱਜੀ ਹੈ, ਵੀ ਅਸੀਂ ਤਾਂ ਇਹਨੂੰ ਲੈ ਕੇ ਜਾਣਾ।
ਸਾਡੇ ਨਾਲ।
ਤੇ ਇਹ ਬਾਕੀ ਉਹਨਾਂ ਦੇ ਕਸ਼ਾਇਦਪੁਰੇ ਦਾ ਬੰਦਾ ਜੋ ਹਰੀ ਸਿੰਘ ਸੀਗਾ, ਉਸਨੇ ਕਿਹਾ ਵੀ ਇਹ ਸਾਡੇ ਰਿਸ਼ਤੇਦਾਰ ਆ, ਵੀ ਇਹ ਜਿਹਨੂੰ ਗੋਲੀ ਵੱਜੀ ਉਹ ਵੀ ਸਾਡਾ ਰਿਸ਼ਤੇਦਾਰ ਆ।
ਫਿਰ ਉਹ ਆ ਲੈ ਗਏ
ਜੋ ਜ਼ਖਮੀ ਹੋ ਗਿਆ, ਕਿੱਥੇ ਦੇ ਹਸਪਤਾਲ ਜਮ੍ਹਾਂ ਉਹ ਕਿੱਥੇ ਕਰਵਾਇਆ ਗਿਆ, ਐਡਮਿਟ ਕਿੱਥੇ ਕਰਵਾਇਆ
ਉਹਨੂੰ ਹਸਪੀਟਲ ਲੈ ਗਏ।
ਉਸ ਨੂੰ ਪਹਿਲਾਂ ਸਿੱਧਵਾਂ ਪੇਟ ਭੇਜਿਆ ਗਿਆ, ਉਸ ਤੋਂ ਬਾਅਦ ਕਹਿੰਦੇ ਆ ਵੀ DMC refer ਕਰ
ਜੀ?
ਹੈਲੋ,
ਦਿੱਤਾ ਗਿਆ।
ਰੈਫਰ ਕਰ ਦਿੱਤਾ ਗਿਆ ਜੀ।
ਇਹ ਸਿਰਫ ਜੋ ਵੀ
ਉਹ ਯਾਰ ਕਿਸੇ ਨੂੰ ਵੱਜੀ ਫਿਰ।
ਜੋ ਗੋਲੀ ਚੱਲੀ ਹੈ ਇਸ ਦਾ ਜੇ ਕੋਈ ਜੋ ਗੋਲੀ ਚੱਲੀ ਹੈ, ਇਸ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗ ਸਕਦਾ ਕਿ ਕਿਸ ਧਿਰ ਵੱਲੋਂ ਗੋਲੀ ਚਲਾਈ ਹੈ। ਸ਼ਾਇਦ ਇੱਥੇ ਪੁਲਿਸ ਮੁਲਾਜ਼ਮ ਵੀ ਪਹੁੰਚ ਚੁੱਕਿਆ ਔਰ ਇਨਵੈਸਟੀਗੇਸ਼ਨ ਜੋ ਅਜੇ ਤੱਕ ਜਾਰੀ ਹੈ। ਕੈਮਰਾਮੈਨ ਮਨਜਿੰਦਰ ਨਾਲ ਮੈਂ ਹਰਦੀਪ ਸਿੰਘ, nakodar news report, Gag Kalan.